ਸਰਾਂ ਸਾਹਿਬ, ਸੱਜਦੇ ਖਾੜੇ ਨਾ ਬਾਜ ਸਜਿੰਦਿਆਂ ਦੇ, ਹੱਥਾਂ ਬਾਝ ਨਾ ਤਾੜੀਆਂ ਵੱਜਦੀਆਂ ਨੇ। ਥੋੜਾ ਹੰਬਣ ਵਾਲਾ ਮੇਲਾ ਅਜੇ ਵੀ ਯੂਟਿਊਬ ਤੇ ਤੁਰਿਆ ਫਿਰਦਾ ਹੁੰਦਾ। ਹੱਥਾਂ ਖਾੜੇ ਸੱਜਦੇ ਨਾ ਬਾਜ ਸਜਿੰਦਿਆਂ ਦੇ, ਹੱਥਾਂ ਬਾਝ ਨਾ ਤਾੜੀਆਂ ਵੱਜਦੀਆਂ ਨੇ। ਮਰਦ ਸੱਥਾਂ ਦੀ ਟੌਰ ਬਣਾਵਦੇ ਨੇ, ਪਰਦੇ ਘਰਾਂ ਦੇ ਨਾਰੀਆਂ ਕੱਜਦੀਆਂ ਨੇ। ਬੁੱਝਦੀ ਪਿਆਸ ਨਾ ਤਪਦਿਆਂ ਟਿੱਬਿਆਂ ਦੀ, ਜਿੱਥੇ ਖਾਲੀ ਬੱਦਲੀਆਂ ਗੱਜਦੀਆਂ ਨੇ। ਟਲਦੀ ਉਮਰ ਦਾ ਵਿਆਹ ਵਗਾਰ ਵਰਗਾ, ਚੜ੍ਹਦੀ ਉਮਰ ਦੀਆਂ ਘੋੜੀਆਂ ਸਜਦੀਆਂ ਨੇ। ਦਾਖਾ ਸਾਹਿਬ, ਇੱਜ਼ਤਾਂ ਬਣਾਉਂਦਿਆਂ ਨੂੰ ਲੱਗ ਜਾਣੀ ਉਮਰਾਂ, ਗਵਾਉਣ ਲੱਗਿਆਂ ਨੂੰ ਪਲ ਲੱਗਦਾ। ਇੱਜ਼ਤਾਂ ਬਣਾਉਂਦਿਆਂ ਨੂੰ ਲੱਗ ਜਾਣੀ ਉਮਰਾਂ, ਗਵਾਉਣ ਲੱਗਿਆਂ ਨੂੰ ਪਲ ਲੱਗਦਾ। ਉਹ ਬੱਚਿਆਂ ਨੂੰ ਪਾਲਦੇ ਹੀ ਬੁੱਢੇ ਹੋ ਜਾਣ ਮਾਪੇ, ਫੇਰ ਵੀ ਨਾ ਚੰਗਾ ਫਲ ਲੱਗਦਾ। ਉਹ ਪੰਮੇ ਮੱਲੇ ਆਣੇ ਸਾਰੇ ਝੂਠ ਦਾ ਪਸਾਰਾ ਹੋਇਆ, ਰੱਬ ਦਾ ਵੀ ਨਾਮ ਛਲ ਲੱਗਦਾ। ਡਰ ਲੱਗਦਾ ਏ ਕਿਤੇ ਛੁਰਾ ਹੀ ਨਾ ਖੋਬ ਦੇਵੇ, ਜਦੋਂ ਇਨਸਾਨ ਗਲ ਲੱਗਦਾ। ਕੋ ਪਤਾ ਨਹੀਂ ਵੀ ਗਲ ਜੱਫੀ ਪਾਉਣ ਨੂੰ ਲੱਗਦਾ ਜਾਂ ਅੰਦਰ ਘੁੱਟਣ ਨੂੰ ਲੱਗਦਾ, ਗਲਾ ਘੁੱਟਦਾ ਜਾਂ ਜੱਫੀ ਪਾਉਂਦਾ। ਕਿਉਂਕਿ ਕਿਉਂ ਸਮਝ ਆਉਂਦਾ ਪੂਰਾ? ਦੋ ਧਾਰੀ ਤਲਵਾਰ ਹੈ ਦੁਨੀਆ, ਦੋਹੀਂ ਪਾਸੇ ਦੰਦੇ। ਕਿਉਂਕਿ ਮੈਂ ਜਿੱਦਾਂ ਜਗ੍ਹਾ ਤੇ ਜਾਵਾਂ ਉਦਾਂ ਦੀ ਗੱਲਾਂ ਕਰਦਾ ਹੁੰਦਾ। ਵਿਆਹ ਤੇ ਕੰਮ ਨੱਚਣ ਵਾਲਾ, ਇੱਥੇ ਸੁਣਾਉਣ ਵਾਲਾ, ਉੱਥੇ ਗਾਉਣ ਵਾਲਾ, ਉੱਥੇ ਨਚਾਉਣ ਵਾਲਾ। ਡਾਕਟਰ ਸਾਹਿਬ ਸੁਣਿਓ, ਦੋ ਧਾਰੀ ਤਲਵਾਰ ਹੈ ਦੁਨੀਆ, ਦੋਹੀਂ ਪਾਸੇ ਦੰਦੇ। ਉਹ ਨੇੜੇ ਹੋ ਕੇ ਜੱਫੀਆਂ ਪਾਉਂਦੀ ਤੇ ਪਰਾਂ ਨੂੰ ਹੋ ਕੇ ਭੰਡੇ। ਕਿਉਂਕਿ ਜਿੰਨਾ ਚਿਰ ਦਾ ਬੰਦਾ ਕੋਲੇ ਆ, ਕਿਉਂ ਟਾਣਾ ਸਾਹਿਬ ਕਹਿੰਦਾ ਬੰਦਾ ਬੜਾ ਚੰਗਾ ਹੈ, ਹਮੜਾ ਸਾਹਿਬ ਕਹਿੰਦੇ ਬੰਦਾ ਬੜਾ ਚੰਗਾ ਹੈ, ਜੱਗਿਆ ਸੌ ਮੀਟਰ ਦੂਰ ਨਹੀਂ ਜਾਣ ਦਿੰਦੇ, ਫਿਰ ਕੀ ਕਹਿੰਦੇ ਨੇ? ਬੰਦਾ ਬੜਾ ਗੰਦਾ ਹੈ, ਜਦੀ ਨਾਲੇ ਸੂਈ ਧਰ ਦਿੰਦੇ ਨੇ। ਉਹ ਦੋ ਧਾਰੀ ਤਲਵਾਰ ਹੈ ਦੁਨੀਆ, ਦੋਹੀਂ ਪਾਸੇ ਦੰਦੇ। ਉਹ ਨੇੜੇ ਹੋ ਕੇ ਜੱਫੀਆਂ ਪਾਉਂਦੀ ਤੇ ਪਰਾਂ ਨੂੰ ਹੋ ਕੇ ਭੰਡੇ। ਉੱਪਰੋਂ ਲੋਕੀ ਫੁੱਲ ਲੱਗਦੇ ਨੇ, ਅੰਦਰੋਂ ਤਿੱਖੇ ਕੰਡੇ। ਉੱਪਰੋਂ ਲੋਕੀ ਫੁੱਲ ਲੱਗਦੇ ਨੇ, ਅੰਦਰੋਂ ਤਿੱਖੇ ਕੰਡੇ। ਹੁਣ ਤੁਸੀਂ ਦੱਸਿਓ, ਉਹ ਕੁੱਤੇ ਤਾਂ ਸਦਾ ਮੂੰਹ ਤੇ ਭੌਂਕਣ ਤੇ ਪਿੱਠ ਤੇ ਭੌਂਕਣ ਪਿੱਠ ਤੇ ਭੌਂਕਣ ਬੰਦੇ। ਉਹ ਮੁਰਗੀ ਮਾਰ ਕੇ ਖਾ ਜਾਂਦੇ ਨੇ ਸਰਪੰਚਾ, ਖਾਂਦੇ ਨਾ ਇਹ ਅੰਡੇ। ਉਹ ਮੁਰਗੀ ਮਾਰ ਕੇ ਖਾ ਜਾਂਦੇ ਨੇ, ਖਾਂਦੇ ਨਾ ਇਹ ਅੰਡੇ। ਬਈ ਵਾਲ ਵਧਾਉਣ ਦੇ ਨੁਸਖੇ ਦੱਸਦੇ ਆਪ ਸਿਰਾਂ ਤੋਂ, ਹਾਂਜੀ, ਆਪ ਸਿਰਾਂ ਤੋਂ, ਆਪ ਸਿਰਾਂ ਤੋਂ ਗੰਜੇ। ਮੁੜ ਕੇ ਨਾ ਉਹ ਪਾਣੀ ਮੰਗਦੇ ਜਿਹੜੇ ਇੰਨਾ ਡੰਗੇ। ਉਹ ਡਾਂਸੀ ਵਾਲਿਆ ਸੱਪਾਂ ਨਾਲੋਂ ਜ਼ਹਿਰੀ ਹੋ ਗਏ, ਜ਼ਹਿਰੀ ਹੋ ਗਏ ਬੰਦੇ। ਅੱਜ ਕੱਲ ਬੰਦੇ ਤੋਂ ਬਚਣ ਦੀ ਲੋੜ ਆ, ਡੰਗਰਾਂ ਤੋਂ ਬਚਣ ਦੀ ਲੋੜ ਨਹੀਂ। ਧੰਨਵਾਦ ਜੱਗਾ ਜੀ। ਇਹ ਹੰਬੜਾ ਸਾਹਿਬ, ਤੁਹਾਡਾ ਆਉਣਾ ਹੀ ਕਾਫੀ ਹੈ। ਹੋ ਬਚਪਨ ਵਿੱਚ ਜੇ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ। ਕਿਉਂਕਿ ਗੀਤ ਸੰਗੀਤ ਕਹਿੰਦੇ ਉਹ ਹੁੰਦਾ ਜਾਂ ਤਾਂ ਬੰਦਾ ਬੈਠ ਕੇ ਹੱਸੀ ਜਾਵੇ ਤੇ ਜਾਂ ਨੱਚੀ ਜਾਵੇ। ਇੱਕ ਕੰਮ 'ਚ ਤਾਂ ਸਫਲ ਹੋਣਾ ਚਾਹੀਦਾ, ਜਾਂ ਨਚਾਉਣ 'ਚ ਜਾਂ ਸੁਣਾਉਣ 'ਚ। ਜੇ ਇੱਕ ਕੰਮ 'ਚ ਨਹੀਂ ਤਾਂ ਫੇਲ ਆ ਕੰਮ ਫਿਰ। ਉਹ ਬਚਪਨ ਵਿੱਚ ਜੇ ਬੱਚੇ ਨੂੰ ਰੋਕੀਏ ਨਾ, ਬੇੜਾ ਬਹਿੰਦਿਆਂ ਬਹਿੰਦਿਆਂ, ਹਾਏ ਐਦਾਂ ਨਹੀਂ, ਬੇੜਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਉਹ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਹੁਣ ਤੁਸੀਂ ਬੋਲਿਓ, ਉਹ ਕੁੱਤਾ ਰਾਹ ਵਿੱਚ ਬੈਠਾ ਜੇ ਛੇੜ ਦਈਏ, ਉਹ ਪੈਂਦਿਆਂ ਪੈਂਦਿਆਂ, ਉਹ ਪੈਂਦਿਆਂ ਪੈਂਦਿਆਂ। ਚੁਗਲਖੋਰ ਨੂੰ ਕਿੰਨਾ ਵੀ ਰੋਕ ਲਈਏ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦਾ। ਪੂਰੀ ਅੱਗ ਜੇ ਭੱਠੇ ਨੂੰ ਨਾ ਦਈਏ, ਭੱਠਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ। ਪਹਿਲੀ ਉਮਰੇ ਨਾ ਜਿਹਦਾ ਵਿਆਹ ਹੋਵੇ, ਉਹ ਰਹਿੰਦਿਆਂ ਰਹਿੰਦਿਆਂ, ਉੱਚੀ ਬੋਲ ਕੇ ਦੱਸਿਓ, ਤੁਸੀਂ ਨਾ ਵੀ ਬੋਲਿਓ, ਉਹ ਰਹਿੰਦਿਆਂ ਰਹਿੰਦਿਆਂ। ਹਾਂ, ਕਿਉਂਕਿ ਛੜਾ ਕੋਈ ਨਹੀਂ ਜਾਣਾ ਚਾਹੁੰਦਾ, ਹਰ ਕੋਈ ਲੱਡੂ ਖਾਣਾ ਚਾਹੁੰਦਾ। ਦਾਕਾ ਸਾਹਿਬ, ਨਰਮ ਦਿਲ ਸਖਤ ਮਜਾਜ ਕਈ ਬੇਪਰਵਾਹ ਹੁੰਦੇ ਨੇ। ਇਹਨੂੰ ਦੇਖ ਕੇ ਗੱਲ ਯਾਦ ਆ ਗਈ। ਨਰਮ ਦਿਲ ਸਖਤ ਮਜਾਜ ਕਈ ਬੇਪਰਵਾਹ ਹੁੰਦੇ ਨੇ, ਇੰਜ ਬੰਦਿਆਂ ਦੇ ਅੱਡੋ ਅੱਡ ਸੁਭਾਅ ਹੁੰਦੇ ਨੇ। ਖੱਪ ਪਾਉਣ ਲਈ ਸਦਾ ਹੀ ਕਾਹਲੇ ਰਹਿੰਦੇ ਨੇ, ਉਹ ਵਿੱਚ ਜਲਸਿਆਂ ਬੰਦੇ ਖਾ ਮਖਾ ਵੀ ਹੁੰਦੇ ਨੇ। ਮਤਲਬ ਵਿਆਹ ਦਾ ਸਮਝੇ ਇੱਥੇ ਕੋਈ ਕੋਈ, ਮਤਲਬ ਵਿਆਹ ਦਾ ਸਮਝੇ ਇੱਥੇ ਕੋਈ ਕੋਈ। ਉਂਝ ਘੋੜੀ ਚੜਨ ਦੇ ਸਭ ਨੂੰ ਸੱਜਣਾ ਚਾਅ ਹੁੰਦੇ ਨੇ, ਉਹ ਨਾਲ ਨਸੀਬਾਂ ਮਿਲਦਾ ਰਿਸ਼ਤੇਦਾਰ ਚੰਗਾ।
ਬਹੁਤੇ ਸਾਕ ਤਾਂ ਸੱਜਣਾ ਗਲ ਦਾ ਫਾਹੀ ਹੁੰਦੇ ਨੇ। ਜਦ ਆਖਣ ਡਾਕਟਰ ਸੇਵਾ ਕਰ ਲੋ ਬਾਪੂ ਦੀ ਘਰੇ ਲਿਜਾ ਕੇ, ਜਦ ਆਖਣ ਡਾਕਟਰ ਸੇਵਾ ਕਰ ਲੋ ਬਾਪੂ ਦੀ, ਉਦੋਂ ਜਤਿੰਦਰਾ ਗਿਣਵੇਂ ਮਿਣਵੇਂ ਸਾਹੀ ਹੁੰਦੇ ਨੇ। ਓ ਸ਼ੌਂਕ ਮਾਰਿਆ ਕਿੱਥੋਂ ਮਰਦੇ ਲੋਕਾਂ ਵੇ, ਇਹ ਤਾਂ ਸੜ ਕੇ ਵਿੱਚ ਚਿਖਾ ਦੇ ਨਾਲ ਸਵਾਹੀ ਹੁੰਦੇ ਨੇ। ਸੜ ਕੇ ਵਿੱਚ ਚਿਖਾ ਦੇ ਨਾਲ ਸਵਾਹੀ ਹੁੰਦੇ ਨੇ। ਕੋਈ ਬੰਦਾ ਸਾਰੀ ਉਮਰ ਰੱਜਦਾ ਨਹੀਂ, ਜਿਹੜਾ ਕੁਛ ਮਰਜ਼ੀ ਮਿਲ ਜੇ। ਉਹ ਪੈਦਲ ਤੁਰਿਆ ਜਾਂਦਾ ਕਹਿੰਦਾ ਸਾਈਕਲ ਮਿਲ ਜਾਵੇ, ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ। ਧੱਕਾ ਸਮਾਂ ਹੀ ਹੁੰਦਾ ਨਾ, ਪਹਿਲਾਂ ਕਹਿੰਦਾ ਟਿਕਟ ਮਿਲ ਜੇ, ਫਿਰ ਐਮ ਐਲ ਏ ਬਣ ਜਾ, ਫਿਰ ਮੰਤਰੀ ਬਣ ਜਾ, ਫਿਰ ਇੱਕ ਨਹੀਂ ਡਾਕੂਮੈਂਟ ਤਿੰਨ ਚਾਹੀਦੇ ਨੇ। ਉਹ ਪੈਦਲ ਤੁਰਿਆ ਜਾਂਦਾ ਕਹਿੰਦਾ ਸਾਈਕਲ ਮਿਲ ਜਾਵੇ, ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ। ਐਸ ਉਮਰ 'ਚ ਗੋਡੇ ਨੂੰ ਵਲ ਪਿਆ ਨਿਕਲਦਾ ਨਹੀਂ ਹੁੰਦਾ, ਨਵਾਂ ਹੀ ਪਵਾਉਣਾ ਪੈਂਦਾ ਹੈ। ਮੇਰੇ ਪ੍ਰੋਬਲਮ ਆ ਗਈ ਸੀ, ਮੈਂ ਵੀ ਸਟੇਜ ਤੇ ਟੱਪਣ ਲੱਗ ਗਿਆ ਸੀ। ਅੱਛਾ ਕਹਿੰਦਾ ਕੱਸ ਲੂੰ, ਵਾਹ ਬਈ ਤੂੰ ਅਸਲੀ ਡਾਕਟਰ ਹੈ। ਉਹ ਪੈਦਲ ਤੁਰਿਆ ਜਾਂਦਾ ਕਹਿੰਦਾ ਸਾਈਕਲ ਮਿਲ ਜਾਵੇ, ਸਾਈਕਲ ਵਾਲਾ ਫੇਰ ਸਕੂਟਰ ਕਾਰ ਭਾਲਦਾ ਏ। ਪੜ੍ਹਿਆ ਲਿਖਿਆ ਮੁੰਡਾ ਤਾਂ ਰੁਜ਼ਗਾਰ ਭਾਲਦਾ ਏ, ਮਿਲ ਜਾਵੇ ਰੁਜ਼ਗਾਰ ਤਾਂ ਸੋਹਣੀ ਨਾਰ ਭਾਲਦਾ ਏ। ਕਹਿੰਦਾ ਵਿਆਹ ਹੋ ਜਾਵੇ, ਮਿਲ ਜਾਵੇ ਜੇ ਨਾਰ ਤਾਂ ਕਿਹੜਾ ਪੁੱਛਦਾ ਬੇਬੇ ਨੂੰ। ਆ ਮਾਈਆਂ ਬੈਠੇ ਨੇ ਪੁੱਛ ਲਓ, ਸਵੇਰੇ ਚਾਹ ਵੀ ਨਹੀਂ ਮਿਲਦੀ, ਦੋ ਕੱਪੇ ਬਣਦੇ ਨੇ, ਘੱਟ ਘੱਟ ਮਿੱਠਾ ਪਾ ਕੇ ਉਡੀਕਦੀ ਰਹਿ ਜਾਂਦੀ ਆ ਫਿਰ। ਉਹ ਮਿਲ ਜਾਵੇ ਜੇ ਨਾਰ ਤਾਂ ਕਿਹੜਾ ਪੁੱਛਦਾ ਬੇਬੇ ਨੂੰ, ਮੁੰਡਾ ਤਾਂ ਫਿਰ ਚੋਪੜੀਆਂ ਵੀ ਚਾਰ ਭਾਲਦਾ ਏ। ਜੇ ਦਾੜੀ ਮੁੱਛ ਨਾ ਆਵੇ ਬੰਦਾ ਦਵਾਈ ਭਾਲਦਾ ਏ। ਸੁੰਦਰਪਾਲ ਦੁਗਰੀ ਗਿੱਲ ਸਾਹਿਬ ਭਾਈ ਬਹੁਤ ਚਿਰ ਬਾਅਦ ਮਿਲੇ ਹੋ, ਸਿਹਤ ਆਪਣੀ ਇੱਕੋ ਜਿਹੀ ਆ ਦੋਨਾਂ ਦੀ। ਜੇ ਤੂੰ ਇੱਥੇ ਖੜਾ ਰਿਹਾ ਨਾ, ਮੈਨੂੰ ਗਾਉਣਾ ਔਖਾ ਹੋ ਜਾਣਾ। ਜੇ ਤੂੰ ਬਹਿ ਜਾਵੇਂ ਮੈਨੂੰ ਬਹੁਤ ਚੰਗਾ ਲੱਗੂ। ਮੈਨੂੰ ਪਤਾ ਕੀ ਹੈ, ਤੇਰੀ ਪੱਗ ਪੁੱਗ ਡਿੱਗ ਪਈ ਤੇ ਸੱਟ ਸੁੱਟ ਲੱਗ ਗਈ, ਔਖਾ ਹੋ ਜਾਣਾ, ਪੱਗ ਸਿਰ ਤੇ ਚੰਗੀ। ਹਾਂ, ਮੇਰੀ ਬੇਨਤੀ ਵੀ ਆ ਜੇ ਮੈਂ ਨਹੀਂ ਮੈਂ ਬੇਨਤੀ ਓ ਕਰਦਾ ਹੱਥ ਜੋੜ ਕੇ, ਮੇਰਾ ਕੋਈ ਅੱਛਾ ਮੈਂ ਠੀਕ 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 ਫੇਰ ਠੀਕ ਹੈ, ਬੰਦਾ ਚੰਗਾ, ਤਾੜੀ ਮਾਰੋ ਵੀ ਬੰਦਾ ਚੰਗਾ। ਦਿਲਬਰ ਟੀਨਾ ਜੀ, ਵਾਹ ਜੀ ਬਹੁਤ ਧੰਨਵਾਦ। ਅਮਨ ਫੁੱਲਾਂ ਵਾਲਾ ਸਾਹਿਬ, ਲਓ ਹੁਣ ਮੈਨੂੰ ਛੇੜਿਓ ਨਾ। ਜੇ ਦਾੜੀ ਮੁੱਛ ਨਾ ਆਵੇ ਬੰਦਾ ਦਵਾਈ ਭਾਲਦਾ ਏ। ਅੰਬੜਾ ਸਾਹਿਬ ਇਹ ਵੀ ਟਾਈਮ ਨਾਲ ਜੇ ਠੀਕ ਹੈ ਨਹੀਂ, ਬਹੁਤ ਔਖਾ ਹੁੰਦਾ। ਫੇਰ ਬਲਵਿੰਦਰ ਵਾਲੀ ਕੋਲ ਜਾਣਾ ਪੈਂਦਾ, ਪੱਟੀ ਵਾਲੇ ਕੋਲੇ। ਜੇ ਦਾੜੀ ਮੁੱਛ ਨਾ ਆਵੇ ਬੰਦਾ ਦਵਾਈ ਭਾਲਦਾ ਏ, ਆ ਜਾਵੇ ਜੇ ਦਾੜੀ ਤਾਂ ਫਿਰ ਨਾਈ ਭਾਲਦਾ ਏ। ਆ ਜਾਵੇ ਜੇ ਦਾੜੀ ਤਾਂ ਫਿਰ ਨਾਈ ਭਾਲਦਾ ਏ। ਹੋ ਜਾਵੇ ਜੇ ਚਿੱਟੀ ਤਾਂ ਫਿਰ ਡਾਈ ਭਾਲਦਾ ਏ, ਉਹ ਵਿੱਚ ਜਵਾਨੀ ਕਹਿੰਦਾ ਵੀ ਮੁੱਛ ਥੱਲੇ ਹੋਵੇ ਨਾ, ਵਿੱਚ ਬੁਢਾਪੇ ਥੋੜਾ ਜਿਹਾ ਸਤਕਾਰ ਭਾਲਦਾ ਏ। ਇਹ ਰਾਮ ਕਹਾਣੀ ਬਹੁਤਾ ਦਿਨ ਤੱਕ ਨਹੀਂ ਚੱਲਦੀ, ਤੇ ਆਖਰ ਵੇਲੇ ਬੰਦਾ ਬੰਦੇ ਕਿੰਨੇ ਜੀ? ਤਾੜੀ ਮਾਰ ਕੇ ਦੱਸੋ, ਇਦਾਂ ਨਹੀਂ ਸਵਾਦ ਆਉਣਾ। ਓਏ ਆਖਰ ਵੇਲੇ ਬੰਦਾ ਬੰਦੇ ਚਾਰ ਭਾਲਦਾ ਏ। ਤਿੰਨੇ ਚੀਜ਼ਾਂ ਮਿੱਤ ਨਹੀਂ, ਇਹ ਤਲਵਾਰ ਸੱਪ ਤੇ ਘੋੜਾ। ਆਜਾ ਇੱਥੇ ਆਹ। ਤਿੰਨੇ ਚੀਜ਼ਾਂ ਮਿੱਤ ਨਹੀਂ, ਇਹ ਤਲਵਾਰ ਸੱਪ ਤੇ ਘੋੜਾ। ਤਿੰਨੇ ਚੀਜ਼ਾਂ ਮਿੱਤ ਨਹੀਂ, ਇਹ ਤਲਵਾਰ ਸੱਪ ਤੇ ਘੋੜਾ। ਤਿੰਨੇ ਚੀਜ਼ਾਂ ਬੁਰੀਆਂ ਨੇ, ਉਹ ਚੋਰੀ ਯਾਰੀ ਰੀੜ ਦਾ ਫੋੜਾ। ਤਿੰਨੇ ਚੀਜ਼ਾਂ ਬੁਰੀਆਂ ਨੇ, ਉਹ ਚੋਰੀ ਯਾਰੀ ਰੀੜ ਦਾ ਫੋੜਾ। ਓਏ ਮਿਲ ਕੇ ਜਰਾ ਆ ਔਰਗਨ ਦੀ ਆਵਾਜ਼ ਦੇ ਦਿਓ, ਆ ਔਰਗਨ ਦੀ, ਆ ਔਰਗਨ ਦੇ। ਆ ਜਾ ਆਹਾ ਆ ਜੀਓ।
ਹੋ ਬੱਲੇ।
ਤਿੰਨੇ ਵਸ ਕਰ ਲੈਂਦੇ ਨੇ, ਇੱਥੇ ਤਿੰਨੇ ਵਸ ਕਰ ਲੈਂਦੇ ਨੇ ਰੁਪਈਆ ਪੈਸਾ ਰਾਜ ਜਨਾਨੀ। ਤਿੰਨੇ ਵਸ ਕਰ ਲੈਂਦੇ ਨੇ ਰੁਪਈਆ ਪੈਸਾ ਰਾਜ ਜਨਾਨੀ। ਤਿੰਨੇ ਜੱਗ ਜਿਉਣ ਸਦਾ, ਉਹ ਕਹਿੰਦੇ ਭਗਤ ਸੂਰਮਾ ਦਾਨੀ। ਤਿੰਨੇ ਜੱਗ ਜਿਉਣ ਸਦਾ, ਉਹ ਕਹਿੰਦੇ ਭਗਤ ਸੂਰਮਾ ਦਾਨੀ। ਓਏ ਮਿਲ ਕੇ ਇਕੱਠੇ ਤੋੜਾ ਤੋੜਾ ਇਕੱਠੇ। ਆ ਜਾ। ਆਏ ਆਏ ਆ ਤੇਰਾ ਭੰਗੜਾ।
ਓ ਬੱਲੇ।
ਤਿੰਨੇ ਟਿਕ ਕੇ ਬੈਂਦੇ ਨਾ ਪਿੱਪਲ ਦਾ ਪੱਤਾ ਤੇ ਬਾਂਦਰ ਨਿਆਣਾ। ਤਿੰਨੇ ਟਿਕ ਕੇ ਬੈਂਦੇ ਨਾ ਪਿੱਪਲ ਦਾ ਪੱਤਾ ਤੇ ਬਾਂਦਰ ਨਿਆਣਾ। ਤਿੰਨੇ ਸ਼ਾਤਰ ਹੁੰਦੇ ਨੇ, ਉਹ ਗੰਜਾ ਖੋਜਾ ਬੰਦਾ ਜੋ ਕਾਣਾ। ਤਿੰਨੇ ਸ਼ਾਤਰ ਹੁੰਦੇ ਨੇ, ਉਹ ਗੰਜਾ ਖੋਜਾ ਬੰਦਾ ਜੋ ਕਾਣਾ। ਓਏ
ਓ ਬੱਲੇ। ਹੇ ਹੋਏ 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 ਹੋਏ।
ਆ ਜਾ। ਏ ਏ
ਓ ਬੱਲੇ।
ਬੱਲੇ। ਤਿੰਨੇ ਬਿੰਗ ਛੱਡ ਦੇ ਨਾ ਕੁੱਤੇ ਦੀ ਪੂਛ ਸੱਪ ਤੇ ਰੱਸੀ। ਤਿੰਨੇ ਬਿੰਗ ਛੱਡ ਦੇ ਨਾ ਕੁੱਤੇ ਦੀ ਪੂਛ ਸੱਪ ਤੇ ਰੱਸੀ। ਤਿੰਨੇ ਤਾਕਤ ਦਿੰਦੇ ਨੇ ਉਹ ਆਂਡੇ ਮੀਟ ਦੁੱਧ ਦੀ ਲੱਸੀ। ਤਿੰਨੇ ਤਾਕਤ ਦਿੰਦੇ ਨੇ ਉਹ ਆਂਡੇ ਮੀਟ ਦੁੱਧ ਦੀ ਲੱਸੀ ਓਏ। ਹਾਂ
ਹੋ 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 ਹੋ।
ਆਜਾ। Thank you, thank you, ਧੰਨਵਾਦ, ਧੰਨਵਾਦ, thank you JIO. ਤਿੰਨੇ ਮੁੜ ਕੇ ਆਉਂਦੇ ਨਾ, ਆਹਾ ਤਿੰਨੇ ਮੁੜ ਕੇ ਆਉਂਦੇ ਨਾ ਜਵਾਨੀ ਛਾਂ ਬਿਰਖ ਦੀ ਮਾਪੇ। ਤਿੰਨੇ ਮੁੜ ਕੇ ਆਉਂਦੇ ਨਾ ਜਵਾਨੀ ਛਾਂ ਬਿਰਖ ਦੀ ਮਾਪੇ। ਤਿੰਨੇ ਮਿੱਠਾ ਬੋਲਦੇ ਨੇ ਉਹ ਬਣਜ ਵਪਾਰੀ ਬਾਣੀਏ ਪਾਪੇ। ਤਿੰਨੇ ਮਿੱਠਾ ਬੋਲਦੇ ਨੇ ਉਹ ਬਣਜ ਵਪਾਰੀ ਬਾਣੀਏ ਪਾਪੇ ਓਏ।
ਓ ਬੱਲੇ।
ਇਹਦੀ ਖੋਲ ਦੇ ਯਾਰ ਆਵਾਜ਼, ਮੈਨੂੰ ਸੁਣਦਾ ਨਹੀਂ ਕੁਛ। ਆ ਜਾ। ਤਿੰਨੇ ਗੁਣ ਪਦਮਣੀ ਦੇ ਤਿੱਖਾ ਨੱਕ ਲੱਕ ਪਤਲਾ ਰੰਗ ਗੋਰਾ। ਤਿੰਨੇ ਗੁਣ ਪਦਮਣੀ ਦੇ ਤਿੱਖਾ ਨੱਕ ਲੱਕ ਪਤਲਾ ਰੰਗ ਗੋਰਾ। ਤਿੰਨੇ ਸੋਹਣੇ ਲੱਗਦੇ ਨੇ ਮੋਟੀ ਅੱਖ ਨਖਰਾ ਮਿਰਗ ਦਾ ਤੋਰਾ। ਤਿੰਨੇ ਸੋਹਣੇ ਲੱਗਦੇ ਨੇ ਮੋਟੀ ਅੱਖ ਨਖਰਾ ਮਿਰਗ ਦਾ ਤੋਰਾ ਓਏ। ਓਏ ਆਹ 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 ਆ ਜਾ। ਤਿੰਨੇ ਪੁੱਤ ਪੈਸੇ ਦੇ ਪੁਲਸੀਆ ਕੰਜਰੀ ਗਾਉਣ ਗਵਈਏ। ਤਿੰਨੇ ਪੁੱਤ ਪੈਸੇ ਦੇ ਪੁਲਸੀਆ ਕੰਜਰੀ ਗਾਉਣ ਗਵਈਏ। ਤਿੰਨੇ ਜੜ ਝਗੜੇ ਦੀ ਉਹ ਦੂਜੀ ਤੀਵੀਂ ਜ਼ਮੀਨ ਰੁਪਈਏ। ਤਿੰਨੇ ਜੜ ਝਗੜੇ ਦੀ ਉਹ ਦੂਜੀ ਤੀਵੀਂ ਜ਼ਮੀਨ ਰੁਪਈਏ ਓਏ। ਆ ਜਾ।
ਹੋ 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 ਹੋ
ਓ ਬੱਲੇ। ਤਿੰਨੇ ਮੁੱਲ ਮਿਲਦੇ ਨਾ ਕਿਸਮਤ ਇਲਮ ਤੇ ਪੁੱਤ ਪਿਆਰੇ। ਤਿੰਨੇ ਮੁੱਲ ਮਿਲਦੇ ਨਾ ਕਿਸਮਤ ਇਲਮ ਤੇ ਪੁੱਤ ਪਿਆਰੇ। ਤਿੰਨੇ ਚੜ ਛੁਪਦੇ ਨੇ ਉਹ ਸੂਰਜ ਚੰਦ ਅੰਬਰ ਦੇ ਤਾਰੇ। ਤਿੰਨੇ ਚੜ ਛੁਪਦੇ ਨੇ ਉਹ ਸੂਰਜ ਚੰਦ ਅੰਬਰ ਦੇ ਤਾਰੇ ਓਏ। ਆਹਾ ਓਏ ਆਹਾ
ਓ ਬੱਲੇ। ਹੇ।
ਆ ਜਾ। ਤਿੰਨੇ ਪਿੰਡ ਵਧੀਆ ਨੇ ਭਰੋਵਾਲ ਲਲ ਤੋਂ ਕੋਲ ਥਰੀਕੇ, ਤਿੰਨੇ ਪਿੰਡ ਵਧੀਆ ਨੇ ਭਰੋਵਾਲ ਲਲ ਤੋਂ ਕੋਲ ਥਰੀਕੇ, ਜਿੱਥੇ ਮਾਣੇ ਦੇਵ ਮੌਜਾਂ ਓ ਸ਼ਾਮੀ ਅਧੀਆ ਪਊਆ ਪੀ ਕੇ, ਜਿੱਥੇ ਮਾਣੇ ਜਗਮੋਹਨ ਸਿੰਘ ਮੌਜਾਂ,
ਸ਼ਾਮੀ ਅਧੀਆ ਪਊਆ ਪੀ ਕੇ,
ਜਿੱਥੇ ਮਾਣੇ ਜਗਮੋਹਨ ਸੰਧੂ ਮੌਜਾਂ,
ਅਧੀਆ ਪਊਆ ਪੀ ਕੇ,
ਸ਼ਾਮੀ ਅਧੀਆ ਪਊਆ ਪੀ ਕੇ, ਸ਼ਾਮੀ ਅਧੀਆ ਪਊਆ ਪੀ ਕੇ। ਅਗਰ।